ਸ਼੍ਰੋਮਣੀ ਅਕਾਲੀਦਲ ਦਾ ਇੱਕ ਨਵਾਂ ਪ੍ਰਧਾਨ ਨਿਯੁਕਤ ਹੋਣ ਜਾ ਰਿਹਾ ਹੈ, ਕਿਵੇਂ ਦੇਖਦੇ ਹੋ? ਉੱਨੀ ਸੌ ਪਚਾਨਵੇਂ ਵਿੱਚ ਪ੍ਰਕਾਸ਼ ਸਿੰਘ ਬਾਦਲ, ਦੋ ਹਜ਼ਾਰ ਅੱਠ ਵਿੱਚ ਸੁਖਬੀਰ ਸਿੰਘ ਬਾਦਲ।
ਬੀਬੀ ਜਗੀਰ ਕੌਰ ਨੇ ਆਪਣਾ ਧੜਾ ਬਣਾ ਲਿਆ, ਸੁਖਬੀਰ ਸਿੰਘ ਬਾਦਲ ਨੇ ਆਪਣਾ ਧੜਾ ਬਣਾ ਲਿਆ, ਜਦ ਕਿ ਕੌਮ ਨੂੰ ਇਕੱਠੇ ਹੋਣਾ ਚਾਹੀਦਾ, ਇਕੱਠੇ ਇੱਕ ਮੰਚ ਤੇ ਹੋ ਕੇ ਆਪਣਾ ਪ੍ਰਧਾਨ ਚੁਣਨਾ ਚਾਹੀਦਾ, ਭਾਵੇਂ ਸੁਖਬੀਰ ਸਿੰਘ ਬਾਦਲ ਨੂੰ ਚੁਣਨ, ਭਾਵੇਂ ਪ੍ਰੇਮ ਸਿੰਘ ਚੰਦੂਮਾਜਰਾ ਚੁਣਨ, ਭਾਵੇਂ ਬੀਬੀ ਜਗੀਰ ਕੌਰ ਨੂੰ ਚੁਣਨ, ਕਿਸੇ ਨੂੰ ਵੀ ਚੁਣਨ। ਪਰ ਅੱਜ ਜਿਹੜੀ ਸ਼੍ਰੋਮਣੀ ਕਮੇਟੀ ਹੈ, ਇਹਨੇ ਸ਼੍ਰੋਮਣੀ ਅਕਾਲੀਦਲ ਨੇ, ਇਹਨਾਂ ਨੇ ਇਕੱਠੇ ਹੋ ਕੇ ਇਸ ਸਾਡੀ ਕੌਮ ਦਾ ਇੰਨਾ ਭੱਠਾ ਬਿਠਾ ਦਿੱਤਾ, ਇੰਨਾ ਬੇੜਾ ਬਿਠਾ ਦਿੱਤਾ, ਅੱਜ ਅਸੀਂ ਮੂੰਹ ਦਿਖਾਉਣ ਜੋਗੇ ਨਹੀਂ ਰਹੇ। ਅੱਜ ਜਿਹੜੀ ਪ੍ਰਧਾਨਗੀ ਦੀ ਚੋਣ ਹੈ, ਇਹਦੇ 'ਚ ਵੀ ਤੁਸੀਂ ਦੇਖ ਲਿਓ, ਜਿਹੜਾ ਮੈਂ ਸਵੇਰੇ ਅਖਬਾਰ ਵੀ ਪੜ੍ਹਿਆ, ਵੈਸੇ ਵੀ ਚਲੋ ਖਬਰਾਂ ਵਗੈਰਾ ਦਾ ਪਤਾ ਲੱਗਦਾ ਹੀ ਹੈ, ਪਰ ਜਿਹੜੀ ਅੱਜ ਮੇਰੀ ਆਪਣੀ ਸੋਚਣੀ ਹੈ, ਇਹਦੇ ਨਾਲ ਵੀ ਜਿੱਥੇ ਤੱਕ ਹੋ ਸਕਦਾ ਹਰਸਿਮਰਤ ਕੌਰ ਬਾਦਲ ਨੂੰ ਪ੍ਰਧਾਨ ਬਣਾਉਣਗੇ, ਕਿਉਂਕਿ ਅੱਜ ਨਵਾਂ ਪ੍ਰਧਾਨ ਚੁਣਨਾ ਉਹਨਾਂ ਨੇ ਇਹ ਵੀ ਨਾਲ ਦੇਤਾ ਅਖਬਾਰ 'ਚ ਵੀ ਪਹਿਲਾ ਪ੍ਰਧਾਨ ਹੋਊਗਾ ਅਕਾਲੀਦਲ ਦਾ ਜਿਹੜਾ ਇੱਕ ਲੇਡੀਜ਼ ਹੋਊਗੀ। ਲੇਡੀਜ਼ ਨੂੰ ਵੀ ਇਹਨਾਂ ਨੇ ਮਹੱਤਤਾ ਦਿੱਤੀ ਹੈ ਵੀ ਲੇਡੀਜ਼ ਨੂੰ ਵੀ ਪ੍ਰਧਾਨ ਬਣਾ ਸਕਦੇ, ਕਿਉਂਕਿ ਜਿਵੇਂ ਪਹਿਲਾਂ ਕੋਈ ਅੱਜ ਤੱਕ ਐਸਜੀਪੀਸੀ ਦਾ ਪ੍ਰਧਾਨ ਹੈ ਜਿਹੜਾ ਲੇਡੀਜ਼ ਨਹੀਂ ਸੀ ਬਣੀ, ਪਰ ਬੀਬੀ ਜਗੀਰ ਕੌਰ ਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਬਣਾਇਆ। ਅੱਜ ਉਹੀ ਕੰਮ ਫੇਰ ਆ ਗਿਆ। ਅੱਜ ਇਹਨਾਂ ਨੇ ਕਹਿ ਦੇਣਾ ਕਿ ਜੇ ਇਹਨੂੰ ਬਣਾ ਕੇ ਵੀ ਅਸੀਂ ਤਾਂ ਜੀ ਜਿਹੜਾ ਪ੍ਰਧਾਨ ਬਣਾਇਆ ਇਹ ਅਸੀਂ ਆਪਣੇ ਜਿਹੜੀ ਕਿ ਔਰਤ ਨੂੰ ਹੈ ਇੱਕ ਮਹੱਤਤਾ ਦਿੱਤੀ ਹੈ ਵੀ ਤੁਸੀਂ ਆਪਣੇ ਆਪ ਨੂੰ ਅੱਗੇ ਵਧੋ ਤੇ ਬੀਬੀਆਂ ਵੀ ਸਾਡੇ ਕੌਮ 'ਚ ਜਿਹੜੇ ਬਰਾਬਰ ਦੇ ਹਿੱਸੇਦਾਰ ਹੈ, ਅਸੀਂ ਇਹਨੂੰ ਪ੍ਰਧਾਨ ਬਣਾਈਏ।
ਨਵੀਂ ਸਰਕਾਰ ਨੇ ਵੀ ਦੇਖਿਆ ਕਿਸਾਨਾਂ ਨਾਲ ਜੋ ਕੁਝ ਵੀ ਕੀਤਾ, ਆ ਪੰਜਾਬ ਸਰਕਾਰ ਨੇ ਆਪਾਂ ਦੇਖਿਆ ਹਾਲਾਤ ਸਾਰੇ।
ਜਿਸ ਤਰ੍ਹਾਂ ਹੁਣ ਅਕਾਲੀਦਲ ਦਾ ਮਸਲਾ, ਅਗਰ ਇਹ ਇਕੱਠੇ ਨਹੀਂ ਹੋਣਗੇ, ਜਿਸ ਤਰ੍ਹਾਂ ਕਿਸਾਨਾਂ ਨੂੰ ਕੁੱਟ ਪਈ ਹੈ ਸਿੰਘੂ ਖਨੌਰੀ ਬਾਰਡਰ ਤੇ, ਇਸ ਤਰ੍ਹਾਂ ਜਿਹੜੀਆਂ ਸੈਂਟਰ ਸਰਕਾਰਾਂ ਇਹਨਾਂ ਨੂੰ ਕੱਲੇ ਕੱਲੇ ਪਾੜ ਕੇ ਆਪਣਾ ਪੰਜਾਬ 'ਚ ਰਾਜ ਕਰਨਾ ਤੱਕਦੇ ਆ। ਅਕਾਲੀਦਲ, ਆਪ ਪਾਰਟੀ, ਕਾਂਗਰਸ ਇਹ ਪੰਜਾਬ ਨੂੰ ਜੇ ਬਚਾਣੇ ਦੀ ਕੋਸ਼ਿਸ਼ ਕਰਨ, ਇਹ ਬੈਠ ਕੇ ਕੋਈ ਆਪਣਾ ਇਹਨਾਂ ਨੂੰ ਪਾਰਟੀਆਂ ਨੂੰ ਸਮਝੌਤਾ ਕਰਨਾ ਚਾਹੀਦਾ, ਨਹੀਂ ਤਾਂ ਪੰਜਾਬ ਦਾ ਉਹ ਹਾਲ ਕਰਨਗੇ ਇਹ ਜਿਸ ਤਰ੍ਹਾਂ ਪਹਿਲੇ ਮੁਗਲ ਰਾਜ ਦੇ ਟਾਈਮ ਹੋਇਆ। ਇੱਕ ਅਕਾਲੀ ਪਾਰਟੀ ਰਵਾਇਤੀ ਪਾਰਟੀ ਸੀ ਸਾਡੀ, ਜਿਹੜੀ ਪੰਜਾਬ ਨੂੰ ਬਚਾਉਂਦੀ ਸੀ, ਚਾਹੇ ਪ੍ਰਕਾਸ਼ ਸਿੰਘ ਬਾਦਲ ਚੰਗਾ ਸੀ ਮਾੜਾ ਸੀ, ਪਰ ਉਹਨੇ ਪੰਜਾਬ ਦਾ ਸਾਥ ਦਿਆ।
ਦੋ ਅਪ੍ਰੈਲ ਨੂੰ ਸੰਸਦ ਦੇ ਵਿੱਚ ਵਕਫ ਬਿੱਲ ਜਿਹੜਾ ਉਹ ਪਾਸ ਕੀਤਾ ਜਾਂਦਾ, ਜਿਸ ਨੂੰ ਲੈ ਕੇ ਵਿਰੋਧੀ ਧਿਰਾਂ ਤੇ ਮੁਸਲਿਮ ਭਾਈਚਾਰੇ ਦੇ ਲੋਕ ਇਸ ਦੇ ਵਿਰੋਧ ਦੇ ਵਿੱਚ ਨੇ, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਜੋ ਵਕਫ ਬੋਰਡ ਦੀ ਜੋ ਪ੍ਰਾਪਰਟੀ ਹੈ ਉਸ ਨੂੰ ਸਿੱਧੇ ਤੌਰ ਤੇ ਜਿਹੜੀ ਕੇਂਦਰ ਸਰਕਾਰ ਹੈ ਉਹ ਦੱਬਣ ਦੀ ਕੋਸ਼ਿਸ਼ਾਂ ਕਰ ਰਹੀ ਹੈ। ਅੱਜ ਇੱਥੇ ਕਿਸਾਨ ਵੀ ਮੌਜੂਦ ਨੇ, ਕਿਸਾਨਾਂ ਦੀ ਬੈਠਕ ਵੀ ਹੋਈ ਹੈ, ਕਈ ਮਤੇ ਵੀ ਪਾਸ ਕੀਤੇ ਗਏ ਨੇ। ਪ੍ਰਧਾਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜੋ ਦੋ ਤਰੀਕ ਨੂੰ ਸੰਸਦ ਵਿੱਚ ਬਿੱਲ ਪਾਸ ਹੋਇਆ ਵਕਫ ਬੋਰਡ ਦਾ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਜਿਹੜਾ ਵਕਫ ਬੋਰਡ ਦੀ ਜ਼ਮੀਨ ਦਾ ਬਿੱਲ ਪਾਰਲੀਮੈਂਟ 'ਚ ਪਾਸ ਹੋਇਆ, ਕਿਸਾਨ ਜਥੇਬੰਦੀਆਂ, ਕਿਸਾਨ ਯੂਨੀਅਨਾਂ ਉਹਦਾ ਵਿਰੋਧ ਕਰਦੀਆਂ। ਇਹ ਮੁਸਲਮਾਨ ਭਾਈਚਾਰੇ ਨਾਲ, ਘੱਟ ਗਿਣਤੀਆਂ ਨਾਲ ਸਰੇਆਮ ਧੱਕਾ ਕਰ ਰਹੀ ਭਾਜਪਾ ਸਰਕਾਰ, ਮੋਦੀ ਸਰਕਾਰ। ਇਹਦਾ ਅਸੀਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ, ਇਹ ਹੋਣਾ ਨਹੀਂ ਚਾਹੀਦਾ। ਜੇ ਸਰਕਾਰ ਕਰਦੀ ਤਾਂ ਇਹ ਕੱਲ੍ਹ ਨੂੰ ਸਿੱਖਾਂ ਨਾਲ ਵੀ ਇਹੋ ਜਿਹਾ ਵਤੀਰਾ ਕਰੂਗੀ। ਘੱਟ ਗਿਣਤੀਆਂ ਨਾਲ ਧੱਕਾ ਦੇਸ਼ ਖਾਤਰ ਵੀ, ਪਾਰਟੀਆਂ ਖਾਤਰ ਵੀ ਖਤਰਨਾਕ ਸਾਬਤ ਹੋਊਗਾ।
ਪਰ ਦੋਸਤੋ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਜਿਹੜੀ ਜ਼ਮੀਨਾਂ ਆਪਾਂ ਕਹੀਏ ਜਿਹੜੇ ਮਸਜਿਦ ਸੀਗੇ ਉਹਨਾਂ ਨੂੰ ਤੋੜ ਕੇ ਕੇਂਦਰ ਸਰਕਾਰ ਧਾਰਮਿਕ ਇਸ ਨੂੰ ਜ਼ਿਆਦਾ ਧਾਰਮਿਕ ਪ੍ਰੋਪਗੈਂਡਾ ਯੂਜ਼ ਕੀਤਾ ਜਾ ਰਿਹਾ, ਇਸ ਚੀਜ਼ਾਂ ਮੰਦਰ ਵੀ ਬਣ ਰਹੇ ਨੇ, ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਧਾਰਮਿਕ ਜਗ੍ਹਾ ਨੂੰ ਤੋੜ ਕੇ ਹੀ ਧਾਰਮਿਕ ਜਗ੍ਹਾ ਬਣ ਰਹੀਆਂ ਨੇ, ਹਾਲਾਂਕਿ ਬਸ ਇੱਕ ਰਿਲੀਜੀਅਸ ਫੈਕਟਰ ਪੈ ਰਿਹਾ ਇਹਦੇ ਵਿੱਚ।
ਇਹ ਸਰਕਾਰਾਂ ਜਿਹੜੀਆਂ ਹੁਣ ਦੀਆਂ ਸਰਕਾਰਾਂ, ਇਹ ਵੋਟਾਂ ਦਾ ਲਾਹਾ ਲੈਣੇ ਖਾਤਰ ਘੱਟ ਜਿਹੜੀਆਂ ਗਿਣਤੀਆਂ ਉਹਨਾਂ ਨੂੰ ਦਬਾ ਰਹੀਆਂ, ਪਰ ਇਹਨਾਂ ਨੂੰ ਯਾਦ ਰੱਖਣਾ ਚਾਹੀਦਾ ਵੀ ਜਦ ਦੇਸ਼ ਆਜ਼ਾਦ ਕਰਾਉਣ ਖਾਤਰ ਸਿੱਖਾਂ ਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ, ਪੰਜਾਬੀਆਂ ਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ, ਹਿੰਦੂ ਭਾਈਚਾਰੇ ਨੇ ਵੀ ਕੁਰਬਾਨੀਆਂ ਦਿੱਤੀਆਂ। ਲੋਕ ਨਹੀਂ ਚਾਹੁੰਦੇ ਵੀ ਸਾਡੇ 'ਚ ਪਾੜਾ ਪਾਇਆ ਜਾਵੇ, ਪਰ ਸਰਕਾਰਾਂ ਆਪਣੇ ਸਵਾਰਥ ਖਾਤਰ ਲੋਕਾਂ ਦੇ ਵਿੱਚ ਜਿਹੜੇ ਦੰਗੇ ਫਸਾਦ ਕਰਾਉਣਾ ਚਾਹੁੰਦੀਆਂ। ਇਹਨਾਂ ਤੇ ਲੋਕਾਂ ਨੂੰ ਜਿਹੜੀਆਂ ਪਈਆਂ ਜੇ ਪਾਰਟੀਆਂ, ਫਿਰਕਾ ਪ੍ਰਸਤ ਪਾਰਟੀਆਂ ਜਿਸ ਤਰ੍ਹਾਂ ਭਾਜਪਾ, ਸੁਚੇਤ ਰਹਿਣਾ ਚਾਹੀਦਾ।
ਮੰਨਦੇ ਹੋ ਕਿਤੇ ਨਾ ਕਿਤੇ ਜਿਹੜੀ ਬੀਜੇਪੀ ਸਰਕਾਰ ਹੈ ਉਹ ਰਿਲੀਜੀਅਸ ਜਿਹੜੇ ਧਾਰਮਿਕ ਚੀਜ਼ਾਂ ਨੇ ਉਹ ਤੇ ਜ਼ਿਆਦਾ ਆਪਣਾ ਐਕਸ਼ਨ ਲੈ ਰਹੀ ਹੈ? ਕਿਉਂਕਿ ਕਦੇ ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਜਿਵੇਂ ਐਸਜੀਪੀਸੀ ਦੇ ਵਿੱਚ ਕਹਿੰਦੇ ਵੀ ਕਿਤੇ ਨਾ ਕਿਤੇ ਉਹ ਇਨਵੋਲਵ ਹੋ ਰਹੇ ਨੇ, ਹੁਣ ਮੁਸਲਮਾਨਾਂ ਦੇ ਜਿਹੜੇ ਵਕਫ ਬੋਰਡ ਦੇ ਵਿੱਚ ਇਨਵੋਲਵਮੈਂਟ ਕਿਸ ਤਰ੍ਹਾਂ ਦੇਖਦੇ ਹੋ, ਸਰਕਾਰ ਦੀ ਨੀਤੀ ਕਿਵੇਂ ਦੇਖ ਰਹੇ ਹੋ?
ਦੇਖੋ, ਜਿਹੜੇ ਹੁਣ ਘੱਟ ਗਿਣਤੀ ਲੋਕ ਹੈ, ਜਿਸ ਤਰ੍ਹਾਂ ਮੁਸਲਮਾਨ ਹੋ ਗਏ, ਸਿੱਖ ਹੋ ਗਏ, ਇਹਨਾਂ ਨੂੰ ਥੋੜ੍ਹਾ ਜਿਹਾ ਦਬਾਉਣਾ ਚਾਹ ਰਹੀ ਹੈ। ਇਹਨਾਂ ਦੇ ਧਰਮ 'ਚ ਦਾਖਲ ਦੇਣਾ ਚਾਹੁੰਦੇ ਆ ਵੀ ਦਾਖਲ ਦੇਣਾ ਨਹੀਂ ਚਾਹੀਦਾ। ਇੱਕ ਧਰਮ ਹੈ, ਇੱਕ ਦੇਸ਼ ਹੈ। ਸਿੱਖ ਧਰਮ ਤਾਂ ਸਮਝਦਾ ਵੀ ਸਾਰੇ ਹੀ ਧਰਮਾਂ ਦਾ ਮਤਲਬ ਸਾਂਝਾ ਗਾ। ਜਿਸ ਤਰ੍ਹਾਂ ਗੁਰੂ ਨੌਵੇਂ ਪਾਤਸ਼ਾਹ ਨੇ ਸੀਸ ਦਿਆ, ਸਾਰੇ ਮਤਲਬ ਆਪਣੇ ਸਾਰੇ ਮਤਲਬ ਧਰਮਾਂ ਵਾਸਤੇ ਦਿਆ। ਤਾਂ ਸਰਕਾਰਾਂ ਨੂੰ ਇਹੋ ਜਿਹੀਆਂ ਗੱਲਾਂ ਚਾਹੀਦੀਆਂ ਨਹੀਂ। ਕਿਸਾਨਾਂ ਨਾਲ ਵੀ ਸਰਕਾਰਾਂ ਧੱਕਾ ਕਰ ਰਹੀਆਂ, ਸੈਂਟਰ ਸਰਕਾਰ, ਪੰਜਾਬ ਸਰਕਾਰ ਨੇ ਵੀ ਬੜਾ ਧੱਕਾ ਕਰਿਆ। ਇਹ ਜਿਹੜੇ ਧੱਕੇ ਹੈ ਨਾ, ਇਹ ਮਤਲਬ ਹੌਲਾ ਹੌਲਾ ਸਹਿਣ ਨਹੀਂ ਲੋਕਾਂ ਦੇ ਹੋਣੇ। ਤਾਂ ਇਹੋ ਜਿਹੀਆਂ ਗੱਲਾਂ ਸਰਕਾਰਾਂ ਨੂੰ ਕਰਨੀਆਂ ਨਹੀਂ ਚਾਹੀਦੀਆਂ। ਸਰਕਾਰਾਂ ਦੀ ਸਾਰਿਆਂ ਦੀ ਸਾਂਝੀ ਹੁੰਦੀ ਹੈ, ਸਭ ਨੂੰ ਇੱਕ ਅੱਖ ਨਾਲ ਸਰਕਾਰ ਨੂੰ ਦੇਖਣਾ ਚਾਹੀਦਾ, ਸੈਂਟਰ ਸਰਕਾਰ ਨੂੰ, ਪੰਜਾਬ ਸਰਕਾਰ।
ਸਰਦਾਰ ਸਾਹਿਬ, ਮੰਨਦੇ ਹੋ ਕਿਤੇ ਨਾ ਕਿਤੇ ਜੋ ਚੀਜ਼ਾਂ ਇਹ ਹੋ ਰਹੀਆਂ ਨੇ, ਜੋ ਵੀ ਇਹ, ਧਰਮਾਂ ਦੇ ਨਾਲ ਇਹ ਚੀਜ਼ਾਂ ਹੋ- ਹੋਣ ਲੱਗੀਆਂ ਲਗਾਤਾਰ, ਜੋ ਸਿੱਧੇ ਤੌਰ ਤੇ ਆਪਾਂ ਕਹੀਏ ਨਿਸ਼ਾਨਾ ਸਾਧਿਆ ਜਾ ਰਿਹਾ ਹੈ ਰਿਲੀਜੀਅਸ ਸੈਕਟਰ ਤੇ, ਚੰਗਾ ਜਾਂ ਮਾੜਾ ਇਸ ਚੀਜ਼ ਨੂੰ?
ਨਹੀਂ, ਦੇਖੋ, ਇਹ ਸਾਰੇ ਘੱਟ ਗਿਣਤੀ ਦੇ ਨਾਲ ਇਹ ਹੋ ਰਿਹਾ। ਅੱਜ ਇਹ ਮੁਸਲਮਾਨ ਭਾਈਚਾਰੇ ਦੇ ਨਾਲ ਉਹਨਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ, ਉਹ ਕਿਸੇ ਨੇ ਦਾਨ ਕੀਤੀਆਂ ਹੋਈਆਂ ਨੇ, ਕਿਤੇ ਮੰਦਿਰ ਬਣਾਇਆ, ਕਿਤੇ ਕੁਛ ਹੋਰ ਬਣਿਆ ਹੋਇਆ, ਤਾਂ ਉਹਨਾਂ ਦੇ ਰੱਖ ਰਖਾਅ ਜਿਹੜਾ ਉਹਨਾਂ ਦਾ ਇੱਕ ਬੋਰਡ ਬਣਿਆ ਹੋਇਆ, ਉਹ ਬੋਰਡ ਬੋਰਡ ਤੋਂ ਸਾਰਾ ਕੰਮ ਕਰ ਰਿਹਾ। ਤੇ ਸੈਂਟਰ ਸਰਕਾਰ ਨੂੰ ਇਹ ਨਹੀਂ ਚਾਹੀਦਾ ਕਿ ਉਹਨਾਂ ਦੇ ਨਿੱਜੀ ਉਹ ਸਵਾਰਥ 'ਚ ਦਖਲ ਦੇਵੇ। ਅੱਜ ਇਹਨਾਂ ਦਾ ਬਜਟ ਥੋੜਾ ਹੈ, ਕੱਲ੍ਹ ਨੂੰ ਸ਼੍ਰੋਮਣੀ ਕਮੇਟੀ ਦਾ ਬਜਟ ਜ਼ਿਆਦਾ ਹੈ, ਕੱਲ੍ਹ ਨੂੰ ਉਹਦੇ ਤੇ ਵੀ ਉਹ ਹੱਥ ਪਾਉਣਗੇ। ਇਹਨਾਂ ਵਾਸਤੇ ਗਲਤ ਹੈ, ਅਸੀਂ ਵਿਰੋਧ ਕਰਦੇ ਹਾਂ। ਅੱਜ ਮਤੇ ਜੀ ਵੀ ਪਾਇਆ, ਸਾਡੇ ਪ੍ਰਧਾਨ ਜੀ ਨੇ ਦੱਸਿਆ ਵੀ ਇਹਨਾਂ ਨੂੰ ਇਹ ਸਾਡੇ ਨਿੱਜੀ ਸਵਾਰਥ ਕਰਕੇ ਨਹੀਂ ਕਰਨਾ ਚਾਹੀਦਾ। ਹਿੰਦੂ, ਮੁਸਲਮ, ਸਿੱਖ ਹੈ, ਸਾਰੇ ਭਾਈ ਆਪਸ 'ਚ ਇਕੱਠੇ ਮਿਲ ਕੇ ਰਹਿ ਰਹੇ ਨੇ, ਸਾਰਾ ਕੁਝ ਹੋਇਆ। ਇਹਨਾਂ ਨੂੰ ਇਸ ਮਸਲੇ ਤੇ ਨਹੀਂ ਕੋਈ ਉਹ ਕਰਨਾ ਚਾਹੀਦਾ। ਅਸੀਂ।
ਪ੍ਰਧਾਨ ਸਾਹਿਬ, ਮ- ਮਤਿਆਂ ਦੇ ਉੱਤੇ ਵੀ ਆਉਂਦੇ ਆ। ਇੱਕ ਅੱਜ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੇ ਆਪਾਂ ਥੋੜ੍ਹਾ ਇੱਕ ਇਹ ਵੀ ਤੇ ਸਵਾਲ ਲੈ ਲੈਂਦੇ ਹਾਂ। ਸ਼੍ਰੋਮਣੀ ਅਕਾਲੀ ਦਲ ਦਾ ਇੱਕ ਨਵਾਂ ਪ੍ਰਧਾਨ ਨਿਯੁਕਤ ਹੋਣ ਜਾ ਰਿਹਾ ਹੈ, ਕਿਵੇਂ ਦੇਖਦੇ ਹੋ? ਉੱਨੀ ਸੌ ਪਚਾਨਵੇਂ ਵਿੱਚ ਪ੍ਰਕਾਸ਼ ਸਿੰਘ ਬਾਦਲ, ਦੋ ਹਜ਼ਾਰ ਅੱਠ ਵਿੱਚ ਸੁਖਬੀਰ ਸਿੰਘ ਬਾਦਲ, ਹਾਲਾਂਕਿ ਜੋ ਦੋ ਹਜ਼ਾਰ ਪੱਚੀ ਨਵੇਂ ਪ੍ਰਧਾਨ ਦੀ ਉਹਦੇ ਉੱਤੇ ਜ਼ਿਆਦਾ ਇਸ ਵਕਤ ਸਾਰੇ ਅਟਕਲਾਂ ਟਿਕੀਆਂ ਹੋਈਆਂ ਅੱਖਾਂ ਵੀ ਤੇ ਨੇ ਵੀ ਪ੍ਰਧਾਨ ਕੌਣ ਬਣੂਗਾ, ਕਿਵੇਂ ਦੇਖਦੇ ਹੋ? ਕਿਉਂਕਿ ਸ਼੍ਰੋਮਣੀ ਅਕਾਲੀ ਦਲ ਕਿੱਧਰ ਨੂੰ ਦੇਖਦੇ ਹੋ ਤੁਸੀਂ?
ਨਹੀਂ, ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਹੈ, ਇਹ ਤਾਂ ਇੱਕ ਨਿੱਜੀ ਤੌਰ ਪਰ ਨਹੀਂ ਬਣਨਾ ਚਾਹੀਦਾ। ਅੱਜ ਉਹਨਾਂ ਨੇ ਇਕੱਠ ਕਰਿਆ, ਕਿਉਂਕਿ ਦੋ ਧੜੇ ਬਣ ਗਏ। ਪਹਿਲਾਂ ਬੀਬੀ ਜਗੀਰ ਕੌਰ ਨੇ ਆਪਣਾ ਧੜਾ ਬਣਾ ਲਿਆ, ਸੁਖਬੀਰ ਸਿੰਘ ਬਾਦਲ ਨੇ ਆਪਣਾ ਧੜਾ ਬਣਾ ਲਿਆ। ਜਦ ਕਿ ਕੌਮ ਨੂੰ ਇਕੱਠੇ ਹੋਣਾ ਚਾਹੀਦਾ, ਇਕੱਠੇ ਇੱਕ ਮੰਚ ਤੇ ਹੋ ਕੇ ਆਪਣਾ ਪ੍ਰਧਾਨ ਚੁਣਨਾ ਚਾਹੀਦਾ, ਭਾਵੇਂ ਸੁਖਬੀਰ ਸਿੰਘ ਬਾਦਲ ਨੂੰ ਚੁਣਨ, ਭਾਵੇਂ ਪ੍ਰੇਮ ਸਿੰਘ ਚੰਦੂਮਾਜਰਾ ਚੁਣਨ, ਭਾਵੇਂ ਬੀਬੀ ਜਗੀਰ ਕੌਰ ਨੂੰ ਚੁਣਨ, ਕਿਸੇ ਨੂੰ ਵੀ ਚੁਣਨ। ਪਰ ਇਹਨਾਂ ਨੇ ਆਪਣੀ ਨਿੱਜੀ ਤੌਰ ਪਰ ਆਪਣੀ ਇੱਕ ਜਮਾਤ ਬਣਾ ਲਈ, ਆਪਣਾ ਇੱਕ ਘਰ ਬਣਾ ਲਿਆ ਵੀ ਸਾਡੀ ਪ੍ਰਾਪਰਟੀ ਇਹ। ਪਰ ਇਹ ਪ੍ਰਾਪਰਟੀ ਨਹੀਂ ਹੈ, ਇਹ ਤਾਂ ਇੱਕ ਜਿਹੜੀ ਸਿੱਖਾਂ ਦੀ ਧਾਰਮਿਕ ਸਭ ਤੋਂ ਸਰਵਉੱਚ ਹੈ, ਕਿਉਂਕਿ ਇਹਨਾਂ ਦਾ ਫੈਸਲਾ ਸੁਪਰੀਮ ਕੋਰਟ ਦਾ ਫੈਸਲਾ ਕੱਟਿਆ ਜਾ ਸਕਦਾ, ਪਰ ਜੇ ਫੈਸਲਾ ਜਥੇਦਾਰ ਲੈ ਲਵੇ ਉਹ ਫੈਸਲਾ ਨਹੀਂ ਕੱਟਿਆ ਜਾ ਸਕਦਾ। ਜਾਨ ਜਾ ਸਕਦੀ ਪਰ ਫੈਸਲਾ ਨਹੀਂ ਕੱਟਿਆ ਜਾ ਸਕਦਾ। ਪਰ ਅੱਜ ਜਿਹੜੀ ਸ਼੍ਰੋਮਣੀ ਕਮੇਟੀ ਹੈ, ਇਹਨੇ ਸ਼੍ਰੋਮਣੀ ਅਕਾਲੀ ਦਲ ਨੇ, ਇਹਨਾਂ ਨੇ ਇਕੱਠੇ ਹੋ ਕੇ ਇਸ ਸਾਡੀ ਕੌਮ ਦਾ ਇੰਨਾ ਭੱਠਾ ਬਿਠਾ ਦਿੱਤਾ, ਇੰਨਾ ਬੇੜਾ ਬਿਠਾ ਦਿੱਤਾ, ਅੱਜ ਅਸੀਂ ਮੂੰਹ ਦਿਖਾਉਣ ਜੋਗੇ ਨਹੀਂ ਰਹੇ। ਕਿਉਂ? ਕਿਉਂਕਿ ਦੋ ਧੜੇ ਹੋ ਗਏ। ਅੱਜ ਜਿਹੜੇ ਅਕਾਲੀ ਦਲ ਬਾਦਲ ਨੂੰ ਖਾਂਦੇ ਰਹੇ, ਅੱਜ ਉਹ ਉਲਟ ਹੋ ਗਏ, ਉਲਟ ਹੋ ਗਏ, ਉਹੀ ਉਹਨਾਂ ਨੂੰ ਗਾਲਾਂ ਕੱਢਣ ਲੱਗੇ, ਉਹੀ ਚੰਗੇ ਮਾੜੇ ਸ਼ਬਦ ਬੋਲਣ ਲੱਗੇ। ਸ਼ਬਦ ਨਹੀਂ ਬੋਲਣੇ, ਜੇ ਤੁਸੀਂ ਤੁਹਾਡਾ ਕੋਈ ਆਪਸੀ ਲੜਾਈ ਹੈ, ਤੁਹਾਡਾ ਕੋਈ ਝਗੜਾ, ਪਰ ਉਹਨੂੰ ਬੈਠ ਕੇ ਨਿਬੇੜੋ, ਬੈਠ ਕੇ ਨਿਬੇੜਨ ਨਾਲ ਹੀ ਝਗੜਾ ਹੱਲ ਹੋਣਾ। ਅੱਜ ਜਿਹੜੀ ਪ੍ਰਧਾਨਗੀ ਦੀ ਚੋਣ ਹੈ, ਇਹਦੇ 'ਚ ਵੀ ਤੁਸੀਂ ਦੇਖ ਲਿਓ, ਜਿਹੜਾ ਮੈਂ ਸਵੇਰੇ ਅਖਬਾਰ ਵੀ ਪੜ੍ਹਿਆ, ਵੈਸੇ ਵੀ ਚਲੋ ਖਬਰਾਂ ਵਗੈਰਾ ਦਾ ਪਤਾ ਲੱਗਦਾ ਹੀ ਹੈ, ਪਰ ਜਿਹੜੀ ਅੱਜ ਮੇਰੀ ਆਪਣੀ ਸੋਚਣੀ ਹੈ, ਇਹਦੇ ਨਾਲ ਜਿੱਥੇ ਤੱਕ ਹੋ ਸਕਦਾ ਹਰਸਿਮਰਤ ਕੌਰ ਬਾਦਲ ਨੂੰ ਪ੍ਰਧਾਨ ਬਣਾਉਣਗੇ। ਕਿਉਂਕਿ ਅੱਜ ਨਵਾਂ ਪ੍ਰਧਾਨ ਚੁਣਨਾ, ਉਹਨਾਂ ਨੇ ਇਹ ਵੀ ਨਾਲ ਦੇਤਾ ਅਖਬਾਰ 'ਚ ਵੀ ਪਹਿਲਾ ਪ੍ਰਧਾਨ ਹੋਊਗਾ ਅਕਾਲੀ ਦਲ ਦਾ ਜਿਹੜਾ ਇੱਕ ਲੇਡੀਜ਼ ਹੋਊਗੀ। ਲੇਡੀਜ਼ ਨੂੰ ਵੀ ਇਹਨਾਂ ਨੇ ਮਹੱਤਤਾ ਦਿੱਤੀ ਹੈ ਵੀ ਲੇਡੀਜ਼ ਨੂੰ ਵੀ ਪ੍ਰਧਾਨ ਬਣਾ ਸਕਦੇ, ਕਿਉਂਕਿ ਜਿਵੇਂ ਪਹਿਲਾਂ ਕੋਈ ਅੱਜ ਤੱਕ ਐਸ ਜੀ ਪੀ ਸੀ ਦਾ ਪ੍ਰਧਾਨ ਹੈ ਜਿਹੜਾ ਲੇਡੀਜ਼ ਨਹੀਂ ਸੀ ਬਣੀ, ਪਰ ਬੀਬੀ ਜਗੀਰ ਕੌਰ ਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਬਣਾਇਆ। ਅੱਜ ਉਹੀ ਕੰਮ ਫੇਰ ਆ ਗਿਆ। ਅੱਜ ਇਹਨਾਂ ਨੇ ਕਹਿ ਦੇਣਾ ਕਿ ਜੇ ਇਹਨੂੰ ਬਣਾ ਕੇ ਵੀ ਅਸੀਂ ਤਾਂ ਜੀ ਜਿਹੜਾ ਪ੍ਰਧਾਨ ਬਣਾਇਆ ਇਹ ਅਸੀਂ ਆਪਣੇ ਜਿਹੜੀ ਕਿ ਔਰਤ ਨੂੰ ਹੈ ਇੱਕ ਮਹੱਤਤਾ ਦਿੱਤੀ ਹੈ ਵੀ ਤੁਸੀਂ ਆਪਣੇ ਆਪ ਨੂੰ ਅੱਗੇ ਵਧੋ ਤੇ ਬੀਬੀਆਂ ਵੀ ਸਾਡੇ ਕੌਮ 'ਚ ਜਿਹੜੇ ਬਰਾਬਰ ਦੇ ਹਿੱਸੇਦਾਰ ਹੈ, ਅਸੀਂ ਇਹਨੂੰ ਪ੍ਰਧਾਨ ਬਣਾਈਏ।
ਮੰਨਦੇ ਹੋ ਵੀ ਪੰਜਾਬ ਦੇ ਜਿੰਨੇ ਇਸ ਵਕਤ ਮੁੱਦੇ ਨੇ, ਜੋ ਪੰਜਾਬ ਦੇ ਵਿੱਚ ਹਾਲਾਤ ਪੈਦਾ ਹੋਏ ਨੇ, ਮੰਨਦੇ ਹੋ ਇਹਨਾਂ ਸਾਰੇ ਜੋ ਸਿੱਖ ਪੰਥਕ ਨੇ ਜਾਂ ਇਹ ਸਾਰੇ ਲੋਕਾਂ ਨੂੰ ਇਕੱਠੇ ਹੋਣਾ ਚਾਹੀਦਾ ਇਹਨਾਂ ਮੁੱਦਿਆਂ ਉੱਤੇ, ਕਿਉਂਕਿ ਅਲੱਗ-ਅਲੱਗ ਹੋਏ ਹੋਏ ਨੇ, ਕਿਸ ਦੇ ਨਾਲ ਵੀ ਕੇਂਦਰ ਹਰ ਇੱਕ ਨੂੰ ਤੋੜ ਰਹੀ ਹੈ, ਵੀ ਇਹਨੂੰ ਇਕੱਠੇ ਹੋ ਕੇ ਮੰਨਦੇ ਹੋ ਕਿਤੇ ਨਾ ਕਿਤੇ ਸਾਰੇ ਇਸ ਵਕਤ ਜ਼ਰੂਰੀ ਨੇ?
ਨਹੀਂ, ਚਲੋ ਮੈਂ ਤਾਂ ਖੈਰ ਕੋਈ ਕਹਿਣਾ, ਜੋ ਤੁਸੀਂ ਕਿਹਾ ਜਾਂ ਤੇ ਕਿਸਾਨ ਜਥੇਬੰਦੀਆਂ ਕੇ ਪ੍ਰਧਾਨਾਂ ਨੇ ਕਿਹਾ, ਇਹਨਾਂ ਨੇ ਜੋ ਵੀ ਕਿਹਾ ਸਭ ਕੁਝ ਸੱਚ ਹੈ, ਠੀਕ ਹੈ ਮੇਰੇ ਵੱਲੋਂ ਤਾਂ।
ਪ੍ਰਧਾਨ ਸਾਹਿਬ, ਮੰਨਦੇ ਹੋ ਵੀ ਕਿਤੇ ਨਾ ਕਿਤੇ ਸਾਰੇ ਇਕੱਠੇ ਹੋਣ ਅੱਜ ਵੀ, ਕਿਉਂਕਿ ਹਾਲੇ ਵੀ ਸਮਾਂ ਜ਼ਿਆਦਾ ਵਿਗੜੇ, ਹਾਲੇ ਵੀ ਚੋਣਾਂ ਅੱਗੇ ਨੇ, ਕਿਉਂਕਿ ਇਸ ਆ ਨਵੀਂ ਸਰਕਾਰ ਨੇ ਵੀ ਦੇਖਿਆ ਕਿਸਾਨਾਂ ਨਾਲ ਜੋ ਕੁਝ ਵੀ ਕੀਤਾ, ਆ ਪੰਜਾਬ ਸਰਕਾਰ ਨੇ ਆਪਾਂ ਦੇਖਿਆ ਹਾਲਾਤ ਸਾਰੇ।
ਜਿਸ ਤਰ੍ਹਾਂ ਹੁਣ ਅਕਾਲੀ ਦਲ ਦਾ ਮਸਲਾ, ਅਗਰ ਇਹ ਇਕੱਠੇ ਨਹੀਂ ਹੋਣਗੇ, ਜਿਸ ਤਰ੍ਹਾਂ ਕਿਸਾਨਾਂ ਨੂੰ ਕੁੱਟ ਪਈ ਹੈ ਸਿੰਘੂ ਖਨੌਰੀ ਬਾਰਡਰ ਤੇ, ਇਸ ਤਰ੍ਹਾਂ ਜਿਹੜੀਆਂ ਸੈਂਟਰ ਸਰਕਾਰਾਂ ਇਹਨਾਂ ਨੂੰ ਕੱਲੇ ਕੱਲੇ ਪਾੜ ਕੇ ਆਪਣਾ ਪੰਜਾਬ 'ਚ ਰਾਜ ਕਰਨਾ ਤੱਕਦੇ ਆ। ਅਗਰ ਇਹਨਾਂ ਦੀਆਂ ਜਿਹੜੀਆਂ ਵੋਟਾਂ ਤਿੰਨ ਜਗ੍ਹਾ ਬਣ ਜਾਣੀਆਂ, ਬੀਜੇਪੀ ਦੀ ਵੋਟਾਂ ਇੱਕ ਜਗ੍ਹਾ ਹੋ ਜਾਣੀਆਂ, ਬੀਜੇਪੀ ਨੇ ਤੀਹ ਪਰਸੈਂਟ ਤੇ ਬਾਜੀ ਮਾਰ ਜਾਣੀ। ਅਗਰ ਇਹ ਨਾ ਸਮਝੇ ਅਕਾਲੀ ਦਲ, ਆਪ ਪਾਰਟੀ, ਕਾਂਗਰਸ, ਇਹ ਪੰਜਾਬ ਨੂੰ ਜੇ ਬਚਾਣੇ ਦੀ ਕੋਸ਼ਿਸ਼ ਕਰਨ, ਇਹ ਬੈਠ ਕੇ ਕੋਈ ਆਪਣਾ ਇਹਨਾਂ ਨੂੰ ਪਾਰਟੀਆਂ ਨੂੰ ਸਮਝੌਤਾ ਕਰਨਾ ਚਾਹੀਦਾ, ਨਹੀਂ ਤਾਂ ਪੰਜਾਬ ਦਾ ਉਹ ਹਾਲ ਕਰਨਗੇ ਇਹ ਜਿਸ ਤਰ੍ਹਾਂ ਪਹਿਲੇ ਮੁਗਲ ਰਾਜ ਦੇ ਟਾਈਮ ਹੋਇਆ। ਇਹ ਮਾੜਾ ਚਿੰਤਾ ਦਾ ਵਿਸ਼ਾ ਪੰਜਾਬ ਵਾਸਤੇ। ਕੋਈ ਪਾਰਟੀ ਕੰਮ ਨਹੀਂ ਕਰ ਰਹੀ, ਕੋਈ ਪਾਰਟੀ ਪੰਜਾਬ ਨੂੰ ਨਹੀਂ ਬਚਾਉਣਾ ਜਾ ਰਹੀ। ਇੱਕ ਅਕਾਲੀ ਪਾਰਟੀ ਰਵਾਇਤੀ ਪਾਰਟੀ ਸੀ ਸਾਡੀ, ਜਿਹੜੀ ਪੰਜਾਬ ਨੂੰ ਬਚਾਉਂਦੀ ਸੀ। ਚਾਹੇ ਪ੍ਰਕਾਸ਼ ਸਿੰਘ ਬਾਦਲ ਚੰਗਾ ਸੀ, ਮਾੜਾ ਸੀ, ਪਰ ਉਹਨੇ ਪੰਜਾਬ ਦਾ ਸਾਥ ਦਿਆ, ਸਕੀਮਾਂ ਲੈਣੀਆਂ, ਸਹੂਲਤਾਂ ਦਈਆਂ, ਜਿਹਦੀ ਬਿਜਲੀ ਦੀ ਸਹੂਲਤ ਸਾਨੂੰ ਫ੍ਰੀ ਦੀ ਉਹਨੇ ਦਿੱਤੀ, ਹੋਰ ਬੜੀਆਂ ਸਹੂਲਤਾਂ, ਸ਼ਗਨ ਸਕੀਮ ਹੈ, ਜੋ ਵੀ ਹੈ ਅਕਾਲੀ ਪਾਰਟੀ ਨੇ। ਅੱਜ ਕੱਲ੍ਹ ਇਹ ਆਪਣੇ ਖਾ ਕੇ ਅਕਾਲੀ ਦਲ ਨੂੰ ਆਪਣੇ ਆਪਣੇ ਘਰ ਬਣਾ ਕੇ ਹੁਣ ਪੱਟ ਕੇ ਬੈਠਦੇ, ਆਮ ਜਨਤਾ ਨੂੰ ਇਹ ਪੀ ਪੀਸ ਰਹੇ। ਤਾਂ ਇੰਨਾ ਸ਼੍ਰੋਮਣੀ ਕਮੇਟੀ ਦਾ ਬਜਟ ਹੈ ਸਿੱਖਾਂ ਵਾਸਤੇ ਕਿ ਹੋਰ ਬੰਦਿਆਂ ਵਾਸਤੇ, ਇਹਨਾਂ ਨੂੰ ਸਕੂਲ ਖੋਲ੍ਹਣੇ ਚਾਹੀਦੇ ਨੇ। ਕ੍ਰਿਸਚਨਾਂ ਨੇ ਸਕੂਲ ਖੋਲ੍ਹ ਗਏ, ਸਾਡਾ ਧਰਮ ਪ੍ਰਸਤ ਕਰ ਰਹੇ ਆ, ਉਹਨਾਂ ਲਾਲਚ 'ਚ ਜਿਹੜੇ ਗਰੀਬ ਆਦਮੀ ਹੈ, ਸਾਨੂੰ ਵੀ ਮਤਲਬ ਉਹਨਾਂ ਨੂੰ ਬਰਾਬਰਤਾ ਦੇਣੀ ਚਾਹੀਦੀ। ਜਿਹੜੇ ਤਲੇ ਗਏ ਉਹਨਾਂ ਨੂੰ ਮਤਲਬ ਆਪਾਂ ਬਰਾਬਰਤਾ ਜੇ ਦਿਓਗੇ ਨਾ, ਉਹ ਤਾਂ ਸਾਡੇ ਨਾਲ ਚੱਲਣਗੇ। ਇਹ ਵਧੀਆ ਸਰਕਾਰਾਂ ਨੂੰ ਸੋਚਣ ਦੀ ਆ, ਖਾਸ ਕਰਕੇ ਅਕਾਲੀ ਦਲ ਪਾਰਟੀ ਨੂੰ ਇਕੱਠੇ ਹੋਣ ਦੀ ਲੋੜ ਹੈ।
ਪ੍ਰਧਾਨ ਸਾਹਿਬ, ਆਪਾਂ ਵਕਫ ਬੋਰਡ ਦੇ ਉੱਤੇ ਆਪਾਂ ਗੱਲ ਕਰ ਰਹੇ ਸੀਗੇ। ਜਦੋਂ ਸੰਸਦ ਦੇ ਵਿੱਚ ਇਹ ਬਿੱਲ ਪਾਸ ਹੁੰਦਾ ਹੈ ਤਾਂ ਜੋ ਬੀਜੇਪੀ ਦੇ ਰਾਜ ਸਭਾ ਮੈਂਬਰ ਨੇ ਰਵਨੀਤ ਸਿੰਘ ਬਿੱਟੂ, ਉਹ ਸਾਫ਼ ਤੌਰ ਤੇ ਕਾਂਗਰਸ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਕਹਿੰਦੇ ਵੀ ਜਿਹੜੀ ਸੋਚ ਆ ਤੁਹਾਡੀ ਉਹ ਔਰੰਗਜ਼ੇਬ ਦੀ ਸੋਚ ਹੋ ਚੁੱਕੀ ਹੈ। ਹਾਲਾਂਕਿ ਅਕਾਲੀ ਦਲ ਇਸ ਬਿੱਲ ਦੇ ਵਿਰੋਧ ਦੇ ਵਿੱਚ ਸੀਗਾ, ਕਾਂਗਰਸ ਵੀ ਵਿਰੋਧ ਦੇ ਵਿੱਚ ਸੀਗੀ, ਪਰ ਰਵਨੀਤ ਬਿੱਟੂ ਹਰਸਿਮਰਤ ਕੌਰ ਬਾਦਲ ਨੂੰ ਕਹਿੰਦੇ ਵੀ ਤੁਹਾਡੀ ਸੋਚ ਜਿਹੜੀ ਹੈ ਉਹ ਔਰੰਗਜ਼ੇਬ ਦੀ ਹੋ ਚੁੱਕੀ ਹੈ।
ਜਿਹੜਾ ਰਮਜੀ ਰਵਨੀਤ ਬਿੱਟੂ ਹੈ, ਇਹ ਤਾਂ ਪੰਜਾਬ 'ਚ ਨਕਾਰਿਆ ਵਾ ਉਹ ਹੈ, ਮੈਂਬਰ ਹੈ, ਸੰਸਦ ਮੈਂਬਰ। ਇਹਨੂੰ ਵੋਟਾਂ 'ਚ ਹਾਰ ਹੋ ਗਈ। ਬੀਜੇਪੀ ਨੇ ਇਹਨੂੰ ਬਣਾ ਕੇ, ਬੀਜੇਪੀ ਨੇ ਇਹਨੂੰ ਇਸ ਖਾਤਰ ਬਣਾਇਆ ਵੀ ਜਿਹੜੀ ਅਸੀਂ ਤੈਨੂੰ ਬੋਲੀ ਕਹੂੰਗੇ ਤਾਂ ਉਹ ਬੋਲਣੀ ਹੈ। ਇਹ ਭਾਜਪਾ ਸਰਕਾਰ ਦੀ ਬੋਲੀ ਬੋਲਦਾ, ਜਿਹੜਾ ਕੁਛ ਉਹ ਕਹਿੰਦੀ ਹੈ। ਇਹਨੂੰ ਇਹਨੂੰ ਉਹਨਾਂ ਦੇ ਪੈਰ 'ਚ ਪੈਰ ਰੱਖ ਕੇ ਜਿਹੜੇ ਗਲਤ ਬਿਆਨ ਆ ਉਹ ਦੇਣੇ ਨਹੀਂ ਚਾਹੀਦੇ। ਪੰਜਾਬ ਦੀ ਭਲਾਈ ਖਾਤਰ ਸੋਚਣਾ ਚਾਹੀਦਾ।
ਪ੍ਰਧਾਨ ਸਾਹਿਬ, ਆਖਰ ਦੇ ਵਿੱਚ ਅੱਜ ਜੋ ਮੀਟਿੰਗ ਇੱਥੇ ਕਿਸਾਨਾਂ ਨੇ ਕੀਤੀ ਹੈ, ਕਿਆ ਫੈਸਲੇ ਲਿੱਤੇ ਗਏ ਨੇ, ਕਿਆ ਕਿਆ ਮੁੱਦੇ ਨੇ?
ਜਿਹੜਾ ਕਿਸਾਨ, ਜਿਹੜੀ ਸਾਡੀ ਦਸ ਤਰੀਕ ਨੂੰ ਲੁਧਿਆਣਾ ਪੰਜਾਬ ਦੀ ਮੀਟਿੰਗ ਹੋਈ ਤੀ, ਅਸੀਂ ਉੱਥੇ ਗਏ ਤੇ ਜਿਹੜੇ ਉੱਥੇ ਵਿਚਾਰ ਵਟਾਂਦਰਾ ਹੋਇਆ। ਹੁਣ ਪੰਜਾਬ 'ਚ ਜਿਹੜੀ ਪਸ਼ੂਆਂ ਦੀ ਗਿਣਤੀ ਹੈ ਉਹ ਬਹੁਤ ਜ਼ਿਆਦਾ ਘੱਟ ਰਹੀ ਹੈ, ਇਹ ਵੀ ਚਿੰਤਾ ਦਾ ਵਿਸ਼ਾ। ਦੁੱਧ ਹੈ ਜਿਹੜਾ ਉਹ ਘੱਟ ਰਿਹਾ, ਪਰ ਦੁੱਧ ਦੀ ਉਰੇ ਬਹੁਤ ਜ਼ਿਆਦਾ ਮਾਰਕੀਟ 'ਚ ਜਿਹੜਾ ਬਣਾਉਟੀ ਦੁੱਧ ਆ ਰਿਹਾ, ਇਹ ਬੰਦ ਹੋਣਾ ਚਾਹੀਦਾ। ਜਿਹੜਾ ਅਸਲੀ ਦੁੱਧ ਹੈ, ਕਿਸਾਨ ਉਹਨੂੰ ਪੈਦਾ ਕਰਦੇ, ਉਹਦੇ 'ਤੇ ਲਾਗਤ ਜ਼ਿਆਦਾ ਆਉਂਦੀ ਹੈ, ਉਹ ਘਾਟੇ ਜਾ ਰਹੇ। ਦੁੱਧ ਦਾ ਰੇਟ ਵਧਣਾ ਚਾਹੀਦਾ ਔਰ ਅਸਲੀ ਦੁੱਧ ਜਿਹੜਾ ਬਣਾਉਟੀ ਦੁੱਧ ਬੰਦ ਹੋ ਕੇ ਅਸਲੀ ਦੁੱਧ ਮਾਰਕੀਟ 'ਚ ਆਉਣਾ ਚਾਹੀਦਾ। ਬਾਕੀ ਆਹ ਮੰਗਾਂ ਜਿਹੜੀਆਂ ਤਾਂ ਜਿਹੜਾ ਆਹ ਅਮਰੀਕਾ ਨੇ ਆਪਣਾ ਟਾਇਰ ਲਾਇਆ, ਉਹਦੇ ਬਾਰੇ ਗੱਲਬਾਤ ਹੋਈ ਉੱਥੇ। ਬਾਕੀ ਆ ਜਿਹੜੀ ਵਕਫ ਬੋਰਡ ਦੀ ਜ਼ਮੀਨ ਆ ਮੁਸਲਮਾਨਾਂ ਵਾਲੀ, ਇਹਦੇ ਬਾਰੇ ਵਿਚਾਰ ਵਟਾਂਦਰਾ ਹੋਇਆ। ਬਾਕੀ ਅਸੀਂ ਹੋਰ ਵੀ ਮੰਗ ਕਰਦੇ ਹਾਂ ਵੀ ਜਿਹੜੇ ਦਰਖਤ ਆ ਸੜਕਾਂ ਦੇ ਕਿਨਾਰੇ, ਉਹ ਸੜਕਾਂ ਉਹ ਦਰਖਤ ਕਿਸਾਨ ਉਹਨਾਂ ਦੀ ਦੇਖਭਾਲ ਵੀ ਕਰ ਸਕਦੇ ਆ, ਔਰ ਉਹ ਜਿਹੜਾ ਨੁਕਸਾਨ ਆ ਲਾਗ ਫਸਲਾਂ ਦਾ ਕਿਸਾਨਾਂ ਦਾ ਹੁੰਦਾ। ਮੈਂ ਨਹੀਂ ਕਹਿੰਦਾ ਵੀ ਹੁਣ ਤੱਕ ਸਾਡੀ ਬਡਾਲਾ ਰੋਡ 'ਤੇ ਮੈਂ ਦੇਖਿਆ ਹੋਵੇ ਪਿਛਲੇ ਪੰਜਾਹ ਸਾਲ 'ਚ ਵੀ ਜੰਗਲਾਤ ਮਹਿ- ਮਹਿਕਮੇ ਨੇ ਉੱਥੇ ਤੇ ਕੋਈ ਦਰਖਤ ਵੇਚਿਆ ਹੋਵੇ, ਰਿਕਾਰਡ 'ਚ ਕੋਈ ਆਮਦਨ ਹੋਈ ਹੋਵੇ, ਪਰ ਜੇ ਉਹ ਕਿਸਾਨਾਂ ਕੋਲ ਹੁੰਦੇ ਤਾਂ ਕਿਸਾਨਾਂ ਨੂੰ ਲੱਖਾਂ ਰੁਪਈਆ ਉਹਦੇ 'ਚ ਆਮਦਨ ਹੋ ਜਾਣੀ ਸੀ। ਔਰ ਉਹ ਸਾਫ਼ ਸਫਾਈ ਵੀ ਰੱਖਦੇ ਸੜਕ ਦੇ ਆਲੇ ਦੁਆਲੇ, ਡੰਗਰਾਂ ਜਿਹੜੇ ਅਵਾਰਾ ਡੰਗਰ ਉਹਨਾਂ ਤੋਂ ਵੀ ਬਚਾ ਕੇ ਰੱਖਦੇ। ਇਹ ਕ- ਜਿਹੜੇ ਦਰਖਤ ਆ ਉਹ ਕਿਸਾਨਾਂ ਦੇ ਹਵਾਲੇ ਕਰਨੇ ਚਾਹੀਦੇ ਸਰਕਾਰ ਨੂੰ।
ਤਾਂ ਸਾਡੇ ਨਾਲ ਇਸ ਵਕਤ ਕਿਸਾਨ ਆਗੂ ਮੌਜੂਦ ਸੀਗੇ, ਜਿੱਥੇ ਅੱਜ ਜੋ ਅਹਿਮ ਫੈਸਲੇ ਲਿੱਤੇ ਗਏ ਨੇ, ਅ, ਜੋ ਕਿਸਾਨ ਨੇ ਸਿੱਧੇ ਤੌਰ ਤੇ ਉਹਨਾਂ ਦਾ ਕਹਿਣਾ ਹੈ ਕਿ ਇੱਕ ਤਾਂ ਵਕਫ ਬੋਰਡ ਬਿੱਲ ਦੇ ਖਿਲਾਫ ਕਿਸਾਨ ਜਿਹੜੇ ਨੇ ਉਹ ਮੁਸਲਿਮ ਭਾਈਚਾਰੇ ਦੇ ਨਾਲ ਨੇ। ਉਸ ਤੋਂ ਬਾਅਦ ਜਿਹੜੇ ਪੇੜ ਸੜਕਾਂ ਦੇ ਨਾਲ ਲੱਗੇ ਹੋਏ ਨੇ, ਇਹਨਾਂ ਦੀ ਇਹ ਮੰਗ ਹੈ ਕਿ ਉਹ ਪੇੜਾਂ ਦਾ ਜਿਹੜਾ ਹਿੱਸਾ ਹੈ ਉਹ ਸਾਨੂੰ ਦਿੱਤਾ ਜਾਵੇ, ਤਾਂ ਜੋ ਇੱਕ ਤਾਂ ਸਾਂਭ ਸੰਭਾਲ ਹੋਊਗੀ ਉਹ ਉਹ- ਉਹ ਪੇੜਾਂ ਦੀ, ਦੂਸਰਾ ਜੋ ਵਾਤਾਵਰਨ ਹੈ, ਨਵੇਂ ਪੇੜ ਵੀ ਲੱਗਣਗੇ ਤਾਂ ਉਸ ਦੇ ਨਾਲ ਵਾਤਾਵਰਨ ਦੇ ਵਿੱਚ ਵੀ ਜਿਹੜੀ ਹੈ ਉਹ ਸਹੀ ਰਹੂਗਾ। ਮੇਰੇ ਸਹਿਯੋਗੀ ਰਾਮ ਕੁਮਾਰ ਦੇ ਨਾਲ ਮੈਂ ਅਭਿਸ਼ੇਕ, ਰਿਆਸਤ ਮੋਹਾਲੀ।